ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਨੌਜਵਾਨ ਨੂੰ ਜੋ ਕਿ ਲਾੜਾ ਬਣਿਆ ਹੋਇਆ ਹੈ, ਇਸ ਨੂੰ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਇਹ ਲਾੜਾ ਜਿਸ ਨੂੰ ਆਪਣੀ ਲਾੜੀ ਵਿਆਹੁਣ ਵਾਸਤੇ ਜਾਣਾ ਚਾਹੀਦਾ, ਤਾਂ ਇੱਥੇ ਲਾਈਨਾਂ ਵਿੱਚ ਭੀੜ ਭੜੱਕੇ ਦੇ ਵਿੱਚ ਕੀ ਕਰ ਰਿਹਾ ਹੈ? ਤਾਂ ਦੱਸ ਦਈਏ ਕਿ ਇਸ ਨੌਜਵਾਨ ਨੂੰ ਆਪਣੇ ਵਿਆਹ ਤੋਂ ਜ਼ਿਆਦਾ ਚਾਅ ਸਰਪੰਚੀ ਦੀਆਂ ਚੋਣਾਂ ਨੇ। ਸਰਪੰਚੀ ਦਾ ਚੜ੍ਹਿਆ ਚਾਅ, ਆਪਾਂ ਰੁਕ ਕੇ ਕਰਵਾ ਲਵਾਂਗੇ ਵਿਆਹ। ਲਾਵਾਂ ਲੈਣ ਤੋਂ ਪਹਿਲਾਂ ਲਾੜੇ ਨੇ ਲਾਈਨ ਦੇ ਵਿੱਚ ਲੱਗ ਕੇ ਭਰੇ ਸਰਪੰਚੀ ਦੇ ਫਾਰਮ, ਜਿਹਦੇ ਚੱਲਦੇ ਇਹ ਨੌਜਵਾਨ ਇੱਥੇ ਖਿੱਚ ਦਾ ਕੇਂਦਰ ਬਣਿਆ। ਇੱਕ ਪਾਸੇ ਜਿੱਥੇ ਪੰਜਾਬ ਦੇ ਪਿੰਡਾਂ ਦੇ ਵਿੱਚ ਸਰਪੰਚੀ ਲਈ ਕਰੋੜਾਂ ਰੁਪਏ ਦੀਆਂ ਬੋਲੀਆਂ ਲੱਗਣ ਦੀਆਂ ਖਬਰਾਂ ਸਾਹਮਣੇ ਆਈਆਂ, ਹਰ ਕੋਈ ਸਰਪੰਚ ਬਣਨ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਿਹਾ ਸੀ, ਉਹਦੇ ਦੂਜੇ ਪਾਸੇ ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਦੇ ਆਖਰੀ ਦਿਨ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਲੰਬੀ ਦੇ ਵਿੱਚ ਇੱਕ ਵੱਖਰਾ ਹੀ ਨਜ਼ਾਰਾ ਵੇਖਣ ਨੂੰ ਮਿਲਿਆ। ਇੱਥੇ ਸਰਪੰਚੀ ਦੇ ਕਾਗਜ਼ ਭਰਨ ਵੇਲੇ ਲੰਬੀ ਲਾਈਨ ਲੱਗੀ, ਤਾਂ ਇੱਥੇ ਇੱਕ ਲਾੜਾ ਜਿਹੜਾ ਕਿ ਸਰਪੰਚੀ ਦਾ ਚਾਹਵਾਨ ਸੀ ਤੇ ਉਹ ਇੱਥੇ ਜਿਹੜਾ ਕਿ ਆਪਣੇ ਫਾਰਮ ਭਰਨ ਆਇਆ।
ਕੀ ਤੁਹਾਡਾ ਨਾਂ ਤੇ ਕਿਹੜਾ ਪਿੰਡ ਹੈ ਜੀ?
ਮੈਂ ਲਾਲ ਭਾਈ ਉੱਤਰੀ ਤੋਂ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਦੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਇੱਥੇ ਕਾਗਜ਼ ਲੰਬੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ। ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ ਜੀ।
ਤੇ ਗੱਲ ਕਰੀਏ ਜੇ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮਨ ਲੱਗ ਗਏ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਤੇ ਉਹਨਾਂ ਨੇ ਦੇਖਿਆ ਨਹੀਂ ਗਿਆ ਵੀ ਚਲੋ ਦੂਲ੍ਹਾ ਬਰਾਤ ਵੀ ਜਾਣੀ ਹੈ, ਲੇਟ ਹੋ ਜਾਣਾ?
ਹਾਂ, ਕੋਈ ਮਜਬੂਰੀ ਨਹੀਂ ਸਮਝੀ ਜੀ।
ਬੜਾ ਸਾਈਡ ਦੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਚੱਲੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਲੋਕਤੰਤਰ ਨੂੰ ਮਜ਼ਬੂਤ ਕਰ
ਹਾਂਜੀ।
ਖੜ ਚਾਚਾ, ਖੜ ਜਾ ਯਾਰ, ਆਈ ਨਹੀਂ ਜਾ।
ਤੇ ਹੁਣ ਤੁਹਾਡੀ ਜਿਹੜੀ ਫਾਈਲ ਆ ਕੰਪਲੀਟ ਹੋ ਗਈ?
ਹਾਂਜੀ ਹਾਂਜੀ।
ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਕਿਵੇਂ ਵੇਖਦੇ ਹੋ?
ਕੋਈ ਪ੍ਰਬੰਧ ਹੈ ਨਹੀਂਗਾ ਜੀ, ਕੋਈ ਲੈਣ ਦਾ।
ਖੈਰ, ਇਸ ਲਾੜੇ ਨੇ ਇਸ ਗੱਲ ਦਾ ਦੁੱਖ ਜ਼ਾਹਿਰ ਕੀਤਾ ਹੈ ਕਿ ਕਿਸੇ ਨੇ ਵੀ ਉਸਦੀ ਮਜਬੂਰੀ ਨੂੰ ਨਹੀਂ ਸਮਝਿਆ, ਜਿਹਦੇ ਚੱਲਦੇ ਉਸ ਨੂੰ ਵੀ ਕਾਗਜ਼ ਦਾਖਲ ਕਰਵਾਉਣ ਦੇ ਲਈ ਲਾਈਨ ਦੇ ਵਿੱਚ ਲੱਗ ਕੇ ਕਾਫੀ ਖੱਜਲ ਖਵਾਰ ਹੋਣਾ ਪਿਆ। ਲਾੜੇ ਨੇ ਤਾਂ ਇਹ ਸੋਚਿਆ ਸੀ ਕਿ ਸ਼ਾਇਦ ਉਸ ਦੇ ਵਿਆਹ ਨੂੰ ਦੇਖਦੇ ਹੋਏ ਉਸ ਨੂੰ ਪਹਿਲ ਦੇ ਆਧਾਰ ਦੇ ਉੱਤੇ ਫਾਰਮ ਭਰ ਦੇਣਗੇ, ਪਰ ਨਹੀਂ ਜੀ, ਇੱਥੇ ਤਾਂ ਅਸੂਲ ਸਾਰਿਆਂ ਲਈ ਇੱਕੋ ਸੀ। ਤਾਂ ਲਾੜਾ ਪਸੀਨੋ ਪਸੀਨੀ ਹੋ ਗਿਆ। ਲਾੜੀ ਨੂੰ ਵਿਆਹ ਤੋਂ ਵਿਆਹੁਣ ਤੋਂ ਪਹਿਲਾਂ ਹੀ ਉਸ ਦਾ ਸਾਰਾ ਮੇਕਅਪ ਖਰਾਬ ਹੋ ਗਿਆ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।